ਬਾਕੀ ਜਿਹੜਾ ਸਟਰੀਟ ਕ੍ਰਾਈਮ ਹੈ, ਬਾਕੀ ਸਾਰੀ ਚੀਜ਼ਾਂ ਨੇ, ਇਹ ਦੇਖੋ, ਤੁਸੀਂ ਵੀ ਸਮਝਦੇ ਹੋ ਕਿ ਇਹ ਇਸ਼ੂ ਛੋਟਾ ਇਸ਼ੂ ਨਹੀਂ ਹੈ, ਠੀਕ ਹੈ, ਕਿਉਂਕਿ ਇਹ ਹਰ ਇੱਕ, ਜਿਵੇਂ ਮੈਮ ਨੇ ਵੀ ਕਿਹਾ ਕਿ ਇਹ ਸਾਰੇ ਹਰ ਇੱਕ ਵਿਅਕਤੀ ਨੂੰ ਜਿਹੜਾ ਹੈਗਾ ਉਹ ਅਸਰ ਵੀ ਪਾਉਂਦਾ ਹੈ, ਤਾਂ ਉਹਨੂੰ ਸਿਕਿਉਰਿਟੀ ਜਾਂ ਇਨਸਿਕਿਉਰਿਟੀ ਇਹਦੇ ਨਾਲ ਹੀ ਸੰਬੰਧ ਹੈ। ਉਹਨਾਂ ਨੂੰ ਬਹੁਤ ਵੱਡੇ ਵੱਡੇ ਕੀ ਹੋ ਰਿਹਾ ਉਹਦੇ ਵਿੱਚ ਨਹੀਂ, ਬਟ ਉਹਦੀ ਗਲੀ ਵਿੱਚ ਕੀ ਹੋਇਆ, ਉਹਦੇ ਮੁਹੱਲੇ ਵਿੱਚ ਕੀ ਹੋਇਆ, ਜਦੋਂ ਰਸਤੇ ਵਿੱਚ ਚੱਲ ਰਹੇ ਸੀਗੇ, ਤੁਰਦੇ ਫਿਰਦੇ ਸੀਗੇ, ਉਸ ਵੇਲੇ ਕੀ ਹੋਇਆ, ਉਹ ਬੜਾ ਅਸਰ ਕਰਦਾ ਹੈ। ਪਰ ਜਿੰਨਾ ਵੱਡਾ ਇਸ਼ੂ ਹੈ, ਤੁਹਾਨੂੰ ਵੀ ਪਤਾ ਹੈ ਕਿ ਡਰੱਗਸ ਇੱਕ ਪ੍ਰੋਪਰ ਇਸ਼ੂ ਹੈ, ਸਰਕਾਰ ਕੰਮ ਕਰ ਰਹੀ ਹੈ, ਪੁਲਿਸ ਡੇਲੀ ਬੇਸਿਸ ਤੇ ਕਿੰਨੀ ਸਾਰੀ ਰਿਕਵਰੀ ਹੋ ਰਹੀ ਹੈ, ਤੁਸੀਂ ਖੁਦ ਵੀ ਵੇਖ ਰਹੇ ਹੋ। ਆਲਮੋਸਟ ਹਰ ਦਿਨ ਤੁਸੀਂ ਦੇਖੋਗੇ ਕਿ ਰਿਕਵਰੀ ਹੋ ਰਹੀ ਹੈ, ਕੰਮ ਵੀ ਹੋ ਰਿਹਾ ਹੈ। ਆਪਾਂ ਅ, ਜਿਹੜੇ ਵੱਡੇ ਨਸ਼ੇ ਤਸਕਰ ਨੇ, ਉਹਨਾਂ ਦੀ ਪ੍ਰਾਪਰਟੀਆਂ ਜਿਹੜੀ ਹੈਗੀ ਆ, ਉਹ ਵੀ ਅਟੈਚ ਕਰ ਰਹੇ ਹਾਂ, ਕਾਫੀ ਕੁਝ ਹੋ ਰਿਹਾ ਹੈ। ਪਰ ਜਿੰਨਾ ਵੱਡਾ ਇਸ਼ੂ ਹੈ, ਇਸ ਇਸ਼ੂ ਨੂੰ ਟੈਕਲ ਕਰਨ ਦੇ ਵਾਸਤੇ ਸਿਰਫ ਪੁਲਿਸ ਹੀ ਨਹੀਂ, ਪਬਲਿਕ ਜਿਹੜਾ ਹੈਗਾ ਉਹ ਸਹਿਯੋਗ ਬਹੁਤ ਅ, ਤੁਸੀਂ ਕਹਿੰਦੇ ਹੋ ਕਿ ਜਿਹਦੇ ਆਪਾਂ ਐਪਲੀਕੇਸ਼ਨ ਕਿਉਂ ਦਈਏ, ਜੇ ਪਬਲਿਕ ਪਹਿਲਾਂ ਹੀ ਪਿੱਛੇ ਹਟ ਜਾਂਦੀ ਹੈ ਕਿ ਮੈਂ ਤਾਂ ਐਪਲੀਕੇਸ਼ਨ ਹੀ ਨਹੀਂ ਦੇਣਾ, ਤੇ ਫਿਰ ਪੁਲਿਸ ਵੀ ਸੁਓ ਮੋਟੋ ਤਾਂ ਹਵਾ ਵਿੱਚ ਤਾਂ ਖਬਰ ਨਹੀਂ ਆ ਸਕਦੀ ਨਾ। ਮੈਨੂੰ ਇੱਕ ਵਿਅਕਤੀ ਆਇਆ, ਉਹ ਦਿੰਦਾ, ਬਾਅਦ ਵਿੱਚ ਉਹ ਵਿਅਕਤੀ ਮੁਕਰ ਜਾਂਦਾ ਹੈ। ਮੇਰੇ ਕੋਲ ਐਪਲੀਕੇਸ਼ਨ ਦਿੰਦੇ ਆ, ਫਲਾਨੀ ਨੇ ਪੰਜ ਹਜ਼ਾਰ ਰੁਪਏ ਰਿਸ਼ਵਤ ਮੰਗੀ, ਬਾਅਦ ਵਿੱਚ ਕਹਿੰਦੇ ਕਿ ਨਹੀਂ, ਮੈਨੂੰ ਗਲਤ ਫਹਿਮੀ ਹੋ ਗਈ ਸੀ। ਹਾਂ, ਪਹਿਲਾਂ ਐਪਲੀਕੇਸ਼ਨ ਦੇ ਦਿੰਦੇ ਕਿ ਪਟਵਾਰੀ ਨੇ ਪੰਜ ਹਜ਼ਾਰ ਮੰਗਿਆ, ਫਲਾਨੀ ਨੇ ਦੋ ਹਜ਼ਾਰ ਮੰਗਿਆ, ਫਿਰ ਜਦੋਂ ਆਪਾਂ ਇਨਕੁਆਇਰੀ ਵਿੱਚ ਕਹਿੰਦੇ ਆ ਜਾ, ਕਹਿੰਦੇ ਮੈਨੂੰ ਗਲਤ ਫਹਿਮੀ ਹੋ ਗਈ ਸੀ। ਹੁਣ ਫਿਰ ਕੀ ਕਰੀਏ? ਫਿਰ ਉਹ ਬੰਦੇ ਤੇ ਪਰਚਾ ਦਈਏ ਵਾਪਸ ਕਿ ਤੁਸੀਂ ਝੂਠ ਬੋਲਿਆ? ਪ੍ਰੋਬਲਮ ਇਹ ਹੈ ਕਿ ਆਪਾਂ ਤਾਂ ਲਿਖਤੀ ਤੋਂ ਮੁਕਰ ਜਾਂਦੇ ਹਾਂ, ਜ਼ੁਬਾਨ ਤੋਂ ਤਾਂ ਫਿਰ ਕੋਈ ਭਰੋਸਾ ਹੀ ਨਹੀਂ। ਤੇ ਬੇਨਤੀ ਇਸ ਕਰਕੇ ਕਿ ਪਹਿਲਾਂ ਆਪਾਂ ਐਪਲੀਕੇਸ਼ਨ ਜਿਹੜਾ ਹੈ ਐਟਲੀਸਟ ਉਹ ਲਿਖ ਦਈਏ ਕਿ ਠੀਕ ਹੈ, ਇਹ ਮੇਰੇ ਨਾਲ ਹੋਇਆ। ਦੂਜਾ ਜਿਹੜਾ ਹੈਗਾ ਕਿ ਅੱਜ ਕੱਲ ਤੁਹਾਨੂੰ ਵੀ ਪਤਾ ਹੈ ਕਿ ਸਭ ਤੋਂ ਵੱਧ ਜਿਹੜਾ ਇੰਪੋਰਟੈਂਟ ਚੀਜ਼ ਹੈਗੀ ਹੈ, ਉਹ ਹੈ ਸੀਸੀਟੀਵੀ ਕੈਮਰਾ। ਜਿੰਨੇ ਏਰੀਆ ਨੂੰ ਆਪਾਂ ਕਵਰ ਕਰਾਂਗੇ, ਉਨਾ ਆਸਾਨੀ ਹੈ ਕਿ ਆਪਾਂ ਬੰਦੇ ਨੂੰ ਲੱਭ ਸਕਦੇ, ਕਿਉਂਕਿ ਚੱਪੇ ਚੱਪੇ ਤੇ ਤਾਂ ਆਪਾਂ ਹਰ ਥਾਂ ਤੇ ਪੁਲਿਸ ਵਾਲਾ ਰੱਖ ਵੀ ਨਹੀਂ ਸਕਦੇ। ਤੇ ਜੇ ਹਰ ਚ- ਥਾਂ ਤੇ ਐਟਲੀਸਟ ਉਹ ਅੱਖਾਂ ਹੋਣ, ਕੈਮਰੇ ਹੋਣ, ਤਾਂ ਫਿਰ ਉਹਦੇ ਨਾਲ ਜਿਹੜਾ ਹੈਗਾ ਉਹ ਸੁਧਾਰ ਹੋ ਸਕਦਾ ਹੈ। ਆਪਾਂ ਕੁਝ ਹੁਣੇ ਅਪਰੂਵ ਕੀਤਾ ਹੈ ਮੈਮ ਤੇ ਅ, ਸ- ਕਰੋੜ ਇੱਕ ਰੁਪਇਆ ਆਪਾਂ ਆਲਮੋਸਟ ਤਿਰਾਸੀ ਲੱਖ ਰੁਪੀਸ ਜਿਹੜੇ ਆਪਣੇ ਮੇਨ ਪੁਆਇੰਟਸ ਨੇ ਉਹਨਾਂ ਨੂੰ ਕਵਰਨ ਦੇ ਵਾਸਤੇ। ਪਰ ਨਾਲ ਹੀ ਮੇਰੀ ਬੇਨਤੀ ਹੈਗੀ ਹੈ, ਜਿਹੜੇ ਆਪਣੇ ਦੁਕਾਨਦਾਰ ਨੇ, ਹਰ ਇੱਕ ਆਲਮੋਸਟ ਆਪਣਾ ਜਿਹੜਾ ਹੈਗਾ ਕੈਮਰਾ ਲਾਉਂਦਾ ਹੈ। ਜੇ ਉਹ ਕੈਮਰਾ ਲਾਏ ਤਾਂ ਆਈਪੀ ਕੈਮਰਾ ਲਾ ਲੇ। ਕਾਫੀ ਸਾਰੇ ਜਿਹੜੇ ਦੁਕਾਨ ਹੁੰਦੇ, ਉਹਨਾਂ ਨੂੰ ਇੰਟਰਨੈਟ ਕਨੈਕਟੀਵਿਟੀ ਵੀ ਹੁੰਦੀ ਹੈ, ਉਹਦਾ ਲੋਕੇ ਉਹਦਾ ਕਨੈਕਟੀਵਿਟੀ ਜਿਹੜੀ ਹੈ ਕਿ ਆਪਣੇ ਕੰਟਰੋਲ ਰੂਮ ਦੇ ਨਾਲ ਆਪਾਂ ਐਸਟੈਬਲਿਸ਼ ਕਰ ਲਈ, ਆਪਣੇ ਕਿੰਨੇ ਹਜ਼ਾਰਾਂ ਕੈਮਰੇ ਹੋ ਜਾਣਗੇ ਤੇ ਰੀਅਲ ਟਾਈਮ ਵਿੱਚ ਉੱਥੇ ਕੰਟਰੋਲ ਰੂਮ ਵਿੱਚ ਮੋਨੀਟਰਿੰਗ ਵੀ ਹੋਏਗੀ, ਤਾਂ ਐਵੇਂ ਹੀ ਜਿਹੜਾ ਆਪਣਾ ਸਟਰੀਟ ਕ੍ਰਾਈਮ ਜਿਹੜਾ ਬਹੁਤ ਹੱਦ ਤੱਕ ਕਾਬੂ ਵਿੱਚ ਆ ਜਾਊਗਾ। ਤਾਂ ਆਪਾਂ ਜਿਹੜੀ ਬਾਕੀ ਟ੍ਰੇਡਰਸ ਨੇ, ਬਿਜ਼ਨਸਮੈਨ ਨੇ, ਉਹਨਾਂ ਦੇ ਨਾਲ ਵੀ ਮੀਟਿੰਗ ਕਰਾਂਗੇ। ਮੈਡਮ ਦੇ ਨਾਲ ਮੇਰੀ ਗੱਲ ਹੋਈ ਹੈ, ਮੈਡਮ ਨੇ ਕਿਹਾ ਸੀਗਾ ਕਿ ਆਪਾਂ ਇੱਕ ਵਾਰ ਜਿਹੜਾ ਹੈਗਾ ਉਹਨਾਂ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਵੀ ਇਨ ਲੂਪ ਲੈ ਕੇ ਇੱਕ ਵੱਡਾ ਕੰਟਰੋਲ ਰੂਮ ਐਸਟੈਬਲਿਸ਼ ਕਰਾਂਗੇ। ਉਹਦੇ ਵਿੱਚ ਫਿਰ ਸਾਰੀ ਇਹ ਰੈਗੂਲਰ ਮੋਨੀਟਰਿੰਗ ਹੋਏਗੀ ਤੇ ਉਹਦੇ ਨਾਲ ਕਾਫੀ ਕਾਬੂ ਹੋ ਜਾਏਗਾ। ਜਿਹੜਾ ਤੁਸੀਂ ਸਾਡੇ ਨਾਲ ਚਲੋਗੇ ਤਾਂ ਹੀ ਫਿਰ ਇਹ ਕੰਟਰੋਲ ਵਿੱਚ ਆਣਾ ਹੈ। ਦੇਖੋ, ਇੱਕ ਇੱਕ ਕਰਕੇ ਢਾਈ ਹਜ਼ਾਰ ਪੁਲਿਸ ਵਾਲੇ, ਉਹਦੇ ਵਿੱਚੋਂ ਵੀ ਆਧੇ ਜਿਹੜੇ ਹੈਗੇ, ਬਾਕੀ ਸਾਰੇ ਕੰਮ ਲਾਅ ਐਂਡ ਆਰਡਰ, ਪੁਲਿਸ ਡਿਊਟੀਆਂ, ਕੋਰਟ ਡਿਊਟੀਆਂ, ਉਹ ਸਾਰਾ ਮਿਲਾ ਕੇ ਬਚਦੇ ਬਹੁਤ ਹੈ। ਜ਼ਿਲ੍ਹਾ ਵੱਡਾ ਹੈ, ਹੈ ਨਾ? ਇੰਨੇ ਜ਼ਿਲ੍ਹੇ ਵਿੱਚ ਤੁਸੀਂ ਫਿਰ ਐਕਸਪੈਕਟ ਵੀ ਨਹੀਂ ਕਰ ਸਕਦੇ ਕਿ ਹਜ਼ਾਰ ਪੁਲਿਸ ਵਾਲੇ ਹਰ ਥਾਂ ਤੇ ਮੌਜੂਦ ਹੋਣਗੇ।
ਠੀਕ, ਤੇ ਬੇਨਤੀ ਇਹੀ ਹੈ ਕਿ ਤੁਸੀਂ ਵੀ ਆਪਣਾ ਕਿਰਦਾਰ ਅਦਾ ਕਰੋ। ਐਡਮਿਨਿਸਟ੍ਰੇਸ਼ਨ, ਜਿਵੇਂ ਪੁਲਿਸ ਨੇ ਹੁਣ ਸੰਪਰਕ ਵਾਲਾ ਜਿਹੜਾ ਇਹ ਪ੍ਰੋਗਰਾਮ ਲਿਆ ਹੈ, ਇਹਦਾ ਮਕਸਦ ਹੀ ਇਹੀ ਹੈ ਕਿ ਪੁਲਿਸ ਪਬਲਿਕ ਦੇ ਨਾਲ ਇੱਕ ਕੰਟੈਕਟ ਬਣਾਵੇ ਤੇ ਤੁਸੀਂ ਵੀ ਸੇਫ ਫੀਲ ਕਰੋ ਕਿ ਆਪਾਂ ਪੁਲਿਸ ਦੇ ਕੋਲ ਜਾ ਸਕਦੇ ਹੋ। ਤੁਹਾਨੂੰ ਆਸ਼ਵਾਸਨ ਵੀ ਮਿਲੇ ਕਿ ਹਾਂ, ਪੁਲਿਸ ਜਿਹੜਾ ਜੇ ਆਪਾਂ ਉਹਦੇ ਨਾਲ ਜਾਂਦੇ ਹਾਂ ਤਾਂ ਕਾਰਵਾਈ ਵੀ ਹੋਏਗੀ ਤੇ ਸਾਨੂੰ ਤਰੀਕਾ ਵੀ ਮਿਲ ਜਾਊਗਾ ਕਿ ਕਿਵੇਂ ਆਪਾਂ ਇਹਨੂੰ ਕੰਟਰੋਲ ਕਰਨਾ ਹੈ। ਇਸ ਕਰਕੇ ਆਪਾਂ ਇੱਕ ਇੱਕ ਪਾਕਟ, ਇੱਕ ਇੱਕ ਗਲੀ ਵੀ ਜਾ ਰਹੇ, ਹਰ ਗਲੀ ਦਾ ਆਪਣਾ ਇੱਕ ਵੱਖਰਾ ਇਸ਼ੂ ਹੁੰਦਾ। ਤੁਹਾਡਾ ਇਸ਼ੂ ਥੋੜਾ ਡਿਫਰੈਂਟ ਹੈ, ਥੋੜੀ ਸੀ ਡਿਫਰੈਂਟ ਸੁਸਾਇਟੀ ਹੈ। ਜੇ ਆਪਾਂ ਦੋਬਿਆਨਾ ਜਾਈਏ ਤਾਂ ਉੱਥੇ ਇਸ਼ੂ ਡਿਫਰੈਂਟ ਹੈ, ਉੱਥੇ ਵੱਖਰੀ ਗੱਲ ਕਰਨੀ ਪੈਂਦੀ ਹੈ। ਤੇ ਫਿਰ ਬੇਨਤੀ ਇਹੀ ਹੈ ਕਿ ਆਪਾਂ ਇੱਕ ਵਾਰ ਪੁਲਿਸ ਤੇ ਵਿਸ਼ਵਾਸ ਕਰਦੇ ਹੋਏ ਦੁਬਾਰਾ ਵਿਸ਼ਵਾਸ ਨੂੰ ਇੱਕ ਵਾਰ ਦੁਬਾਰਾ ਤੋਂ ਕਾਇਮ ਕਰਨ ਦੇ ਵਾਸਤੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਹੈ ਮੈਡਮ ਨੇ, ਬਹੁਤ ਵਧੀਆ ਤਰੀਕੇ ਨਾਲ ਪਿਛਲੇ ਦੋ ਤਿੰਨ ਦਿਨਾਂ ਤੋਂ ਕਰ ਵੀ ਰਹੇ ਹੈ, ਕੰਟੀਨਿਊਅਸਲੀ ਇਸ ਤਰੀਕੇ ਦੇ ਪ੍ਰੋਗਰਾਮ ਹੋ ਰਹੇ ਹੈ। ਮੈਂ ਵਧਾਈ ਵੀ ਦੇਣਾ ਚਾਹਾਂਗਾ ਤੇ ਇਹ ਤ- ਵੱਡੀ ਵੱਡੀ ਜੋਸ਼ ਦੇ ਨਾਲ ਤੁਸੀਂ ਸਾਰੇ ਵੀ ਇਹਦੇ ਵਿੱਚ ਅ, ਭਾਗ ਲੈ ਰਹੇ ਹੋ। ਉਹ ਕਹਿ ਰਹੇ ਸੀ ਕਿ ਭੜਾਸ ਤਾਂ ਕੱਢਣੀ ਹੈ, ਠੀਕ ਹੈ, ਬਿਲਕੁਲ ਵਾਜਿਬ ਹੈ। ਕਿਤੇ ਕਿਤੇ ਤਾਂ ਲੱਗਦਾ ਵੀ ਹੈ ਕਿ ਦੇਖੋ, ਸਟਰੀਟ ਕ੍ਰਾਈਮ ਹੋ ਗਿਆ ਤਾਂ ਫਿਰ ਇਸ਼ੂ ਤਾਂ ਹੈ ਹੀ ਕਿ ਰਸਤੇ ਵਿੱਚ ਚਲਤਾ ਕੋਈ ਮੁੰਡਾ ਜਿਹੜਾ ਹੈਗਾ ਮੋਬਾਈਲ ਛਿਨ ਕੇ ਲੈ ਗਿਆ, ਚੈਨ ਛਿਨ ਕੇ ਲੈ ਗਿਆ। ਪਰ ਉਹਦੇ ਵਾਸਤੇ ਜਿਹੜਾ ਹੈਗਾ ਦੋਨਾਂ ਨੂੰ ਸਾਥ ਮਿਲ ਕੇ ਹੀ ਇਹਨੂੰ ਹੱਸ ਲੱਗਿਆ। ਉਹ ਮੁੰਡੇ ਵੀ ਕਹੀਂ ਬਾਹਰ ਤੋਂ ਨਹੀਂ ਆਏ, ਆਪਣੇ ਬੱਚੇ ਨੇ। ਆਪਣੇ ਬੱਚੇ ਗਲਤ ਸੰਗਤ ਵਿੱਚ ਪੈ ਕੇ, ਗਲਤ ਕੰਮਾਂ ਵਿੱਚ ਪੈ ਕੇ ਪੈ ਗਏ। ਹੁਣ ਉਹਨਾਂ ਨੂੰ ਵੀ ਸੁਧਾਰਨ ਦੀ ਲੋੜ, ਜ਼ਿੰਮੇਵਾਰੀ ਜਿਹੜੀ ਹੈਗੀ ਇਸੀ ਸਮਾਜ ਦੀ ਹੈ। ਉਹ ਹੋ ਸਕਦਾ ਤੁਹਾਡਾ ਮੁੰਡਾ ਨਹੀਂ ਹੈ, ਤੁਹਾਡੇ ਗੁਆਂਢੀ ਦਾ ਮੁੰਡਾ ਹੋ ਸਕਦਾ ਹੈ ਨਾ, ਆਪਣਾ ਅ, ਕਿਤੇ ਹੋਰ ਬਾਹਰ ਤੋਂ ਆਏ ਨਹੀਂ, ਆਪਣੇ ਹੀ ਬੱਚੇ, ਇਹਨਾਂ ਨੂੰ ਵੀ ਸੁਧਾਰਨ ਦੀ ਲੋੜ ਹੈਗੀ ਹੈ, ਉਹਨਾਂ ਦੇ ਵਾਸਤੇ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਪਰ ਨਾਲ ਹੀ ਤੁਹਾਡੇ ਸਹਿਯੋਗ ਦੀ ਲੋੜ ਹੈ ਤੇ ਮੈਂ ਆਪਾਂ ਤੁਹਾਨੂੰ ਆਸ਼ਵਾਸਨ ਦਿਵਾਉਂਦੇ ਹਾਂ ਕਿ ਇਹ ਛੋਟੇ ਛੋਟੇ ਜਿਹੜੇ ਮਸਲੇ ਹੈ, ਇਹ ਸਾਰੇ ਹੱਲ ਹੋ ਜਾਣਗੇ। ਠੀਕ, thank you.